ਦੋ ਹਜ਼ਾਰ ਚੌਵੀ ਦੀ ਲੋਕਸਭਾ ਚੋਣਾਂ ਨੂੰ ਲੈ ਕੇ ਕਾਂਗਰਸ ਪਾਰਟੀ ਵੱਲੋਂ ਵੱਡਾ ਐਲਾਨ ਕੀਤਾ ਗਿਆ, ਜਿਸ ਦੇ ਵਿੱਚ ਕੀ ਚਾਰ ਸੀਟਾਂ ਦਾ ਐਲਾਨ ਕਰ ਦਿੱਤਾ ਗਿਆ ਹੈ ਔਰ ਇਸ ਸੀਟ ਦੇ ਵਿੱਚ ਸਭ ਤੋਂ ਅਹਿਮ ਨਾਮ ਹੈ ਰਾਜਾ ਵੜਿੰਗ। ਜੀ ਹਾਂ, ਲੁਧਿਆਣਾ ਤੋਂ ਰਾਜਾ ਵੜਿੰਗ ਹੁਣ ਚੋਣ ਲੜਦੇ ਨਜ਼ਰ ਆਣਗੇ। ਜਿਹੜੀਆਂ ਚਾਰ ਸੀਟਾਂ ਇਸ ਵੇਲੇ ਟੀਵੀ ਸਕਰੀਨ ਤੇ ਤੁਸੀਂ ਲਿਸਟ ਦੇਖ ਰਹੇ ਹੋ ਆਪਣੀ, ਉਹਦੇ ਵਿੱਚ ਕਿ ਨਾਮ ਜਿਹੜਾ ਹੈ ਸੁਖਜਿੰਦਰ ਸਿੰਘ ਰੰਧਾਵਾ, ਜੋ ਕਿ ਗੁਰਦਾਸਪੁਰ ਲੋਕਸਭਾ ਸੀਟ ਤੋਂ ਚੋਣ ਲੜਨਗੇ। ਇਹਦੇ ਨਾਲ ਨਾਲ ਖਡੂਰ ਸਾਹਿਬ ਤੋਂ ਕੁਲਬੀਰ ਜੀਰਾ, ਕਿਉਂਕਿ ਇੱਕ ਪੰਥਕ ਸੀਟ ਸੀ, ਇਹਦੇ ਵਿੱਚ ਪੰਥਕ ਆਗੂ ਨੂੰ ਉਤਾਰਨਾ ਇਸ ਵੇਲੇ ਸਭ ਪਾਰਟੀਆਂ ਦੀ ਮਜਬੂਰੀ ਸੀ, ਤੇ ਉਸ ਨੂੰ ਲੈ ਕੇ ਜਿਹੜਾ ਹੈ ਕੁਲਬੀਰ ਜੀਰਾ, ਉਸ ਨੂੰ ਉਤਾਰਿਆ ਗਿਆ ਹੈ। ਇਸ ਤੋਂ ਇਲਾਵਾ ਵਿਜੇਇੰਦਰ ਸਿੰਗਲਾ ਜੋ ਹੈ ਉਹ ਅਨੰਦਪੁਰ ਸਾਹਿਬ ਤੋਂ, ਔਰ ਚੌਥੀ ਸੀਟ ਜਿਹੜੀ ਸਭ ਤੋਂ ਇੰਪੋਰਟੈਂਟ ਮੰਨੀ ਜਾ ਰਹੀ ਹੈ, ਕੈਪਟਨ ਅ, ਜੋ ਕਿਹਾ ਜਾ ਸਕਦੇ ਹੈ ਪੰਜਾਬ ਦੇ ਕੈਪਟਨ ਨੇ ਰਾਜਾ ਵੜਿੰਗ, ਅਮਰਿੰਦਰ ਸਿੰਘ ਰਾਜਾ ਵੜਿੰਗ ਹਨਾਂ ਨੂੰ ਲੁਧਿਆਣੇ ਤੋਂ ਉਤਾਰਿਆ ਗਿਆ ਹੈ, ਕਿਉਂਕਿ ਰਵਨੀਤ ਬਿੱਟੂ ਵੱਲੋਂ ਬਹੁਤ ਵਾਰ ਕਿਹਾ ਗਿਆ ਸੀ ਕਿ ਅ- ਸਾਡਾ ਮੁਕਾਬਲਾ ਕਰਨ ਵਾਸਤੇ ਕਾਂਗਰਸ ਕੋਲ ਕੋਈ ਉਮੀਦਵਾਰ ਨਹੀਂ ਹੈ, ਤਾਂ ਅਮਰਿੰਦਰ ਸਿੰਘ ਰਾਜਾ ਵੜਿੰਗ, ਜੋ ਕਿ ਪੰਜਾਬ ਕਾਂਗਰਸ ਦੇ ਪ੍ਰਧਾਨ ਨੇ, ਤਾਂ ਉਹ ਲੜਨਗੇ। ਤਾਂ ਕੁੱਲ ਮਿਲਾ ਕੇ ਚਾਰ ਸੀਟਾਂ ਦਾ ਐਲਾਨ ਜਿਹੜਾ ਹੋ ਗਿਆ ਹੈ। ਇਹਦੇ ਵਿੱਚ ਕਾਂਗਰਸ ਵਰਕਿੰਗ ਕਮੇਟੀ ਦੀ ਜਿਹੜੀ ਮੀਟਿੰਗ ਹੋਈ ਸੀ ਅ, ਬੀਤੇ ਦਿਨੀ, ਉਸ ਦੇ ਵਿੱਚ ਇਸ ਨਾਮ ਨੂੰ ਫਾਈਨਲ ਕੀਤਾ ਗਿਆ ਸੀ। ਹੁਣ ਅਸੀਂ ਤੁਹਾਨੂੰ ਦੱਸਣਾ ਚਾਹਾਂਗੇ ਕਿ ਕਾਂਗਰਸ ਦੀ ਮੀਟਿੰਗ ਦੇ ਵਿੱਚ ਜਦੋਂ ਗੱਲਾਂ ਹੋਈਆਂ ਤਾਂ ਉਸ ਦੇ ਵਿੱਚ ਖਾਸ ਤੌਰ ਦੇ ਉੱਤੇ ਰਾਜਾ ਵੜਿੰਗ ਨੂੰ ਕਿਹਾ ਗਿਆ ਕਿ ਤੁਸੀਂ ਜਿਹੜਾ ਹੈ ਲੁਧਿਆਣਾ ਤੋਂ ਚੋਣ ਲੜੋਗੇ। ਲੁਧਿਆਣਾ ਸੀਟ ਅਸੀਂ ਇਸ ਕਰਕੇ ਬਾਰ-ਬਾਰ ਜ਼ਿਕਰ ਕਰ ਰਹੇ ਹਾਂ ਕਿ ਲੁਧਿਆਣਾ ਸੀਟ ਦੇ ਉੱਤੇ ਰਵਨੀਤ ਬਿੱਟੂ ਕਾਂਗਰਸ ਦੇ ਉਮੀਦਵਾਰ ਸਨ, ਕਿਉਂਕਿ ਐਲਾਨਾ ਐਲਾਨ ਜਾਣਾ ਸੀ, ਉਹਨਾਂ ਨੂੰ ਇਹਨਾਂ ਨੇ ਸੀਟ ਦੇਣੀ ਸੀ, ਲੇਕਿਨ ਇਸ ਵਿੱਚ ਜਿਹੜਾ ਹੈ ਅਚਾਨਕ ਉਹ ਭਾਜਪਾ 'ਚ ਸ਼ਾਮਲ ਹੁੰਦੇ ਨੇ, ਤਾਂ ਉਸ ਤੋਂ ਬਾਅਦ ਬਹੁਤ ਸਾਰੇ ਸਵਾਲ ਕਾਂਗਰਸ ਪਾਰਟੀ ਦੇ ਖੜੇ ਹੋ ਰਹੇ ਸਨ। ਤਾਂ ਇਸ ਵਿੱਚ ਅਹਿਮ ਖਬਰ ਤੁਹਾਨੂੰ ਦੱਸ ਰਹੇ ਹਾਂ ਕਿ ਉੱਥੇ ਰਾਜਾ ਵੜਿੰਗ ਜਿਹੜੇ ਨੇ ਚੋਣ ਲੜਦੇ ਹੋਏ ਨਜ਼ਰ ਆਣਗੇ। ਤਾਂ ਰਾਜਾ ਵੜਿੰਗ ਦਾ ਮੁਕਾਬਲਾ ਸਿੱਧੇ ਤੌਰ ਦੇ ਉੱਤੇ ਅਸ਼ਵਨੀ ਪੱਪੀ, ਜੋ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ, ਇਸ ਤੋਂ ਇਲਾਵਾ ਅਮਰਿੰਦਰ ਸਿੰਘ ਰਾਜਾ ਵੜਿੰਗ ਜੋ ਕਿ ਕਾਂਗਰਸ ਵੱਲੋਂ, ਔਰ ਭਾਜਪਾ ਵੱਲੋਂ ਰਵਨੀਤ ਬਿੱਟੂ ਜਿਹੜਾ ਹੈ ਉੱਥੇ ਲੜਾਈ ਲੜਦੇ ਨਜ਼ਰ ਆਣਗੇ। ਤਾਂ ਕੁੱਲ ਮਿਲਾ ਕੇ ਮੁਕਾਬਲਾ ਦਿਲਚਸਪ ਲੁਧਿਆਣੇ ਦਾ ਹੁੰਦਾ ਨਜ਼ਰ ਆ ਰਿਹਾ। ਲੁਧਿਆਣਾ ਸੀਟ ਸਭ ਤੋਂ ਇੰਪੋਰਟੈਂਟ ਸੀਟ ਕਹੀਏ ਤਾਂ ਪੰਜਾਬ ਦਾ ਸੈਂਟਰ ਪੁਆਇੰਟ ਵੀ ਕਿਹਾ ਜਾਂਦਾ ਹੈ। ਤਾਂ ਇਸ ਸੀਟ ਨੂੰ ਲੈ ਕੇ ਅਕਸਰ ਬਹੁਤ ਸਾਰੀ ਕਿਆਸਰਾਈਆਂ ਸਨ ਕਿ ਇੱਥੇ ਭਰਤ ਭੂਸ਼ਣ ਆਸ਼ੂ ਨੂੰ ਵੀ ਉਤਾਰਿਆ ਜਾ ਸਕਦਾ ਹੈ, ਲੇਕਿਨ ਸਾਰੀ ਜਿਹੜੀ ਅਟਕਲਾਂ ਸੀ ਉਸ ਵੇਲੇ ਵਿਰਾਮ ਲੱਗ ਗਿਆ, ਕਿਉਂਕਿ ਜਿਸ ਵੇਲੇ ਅਚਾਨਕ ਇੱਕ ਦਿਨ ਪਹਿਲਾਂ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦਾ ਨਾਮ ਆਉਂਦਾ ਹੈ। ਤਾਂ ਕਾਂਗਰਸ ਦੇ ਵਿੱਚ ਇਸ ਤਰ੍ਹਾਂ ਦੀਆਂ ਗੱਲਾਂ ਅਕਸਰ ਹੁੰਦੀਆਂ ਰਹਿੰਦੀਆਂ ਨੇ, ਕਿਉਂਕਿ ਕਾਂਗਰਸ ਇੱਕ ਐਸੀ ਪਾਰਟੀ ਹੈ ਜਿਸ ਦੇ ਵਿੱਚ ਕਿ ਅਚਾਨਕ ਕਈ ਵਾਰ ਫੈਸਲੇ ਬਦਲੇ ਜਾਂਦੇ ਨੇ, ਤੇ ਉਸ ਬਦਲੇ ਫੈਸਲੇ ਦੀ ਤਸਵੀਰ ਇਸ ਵਾਰ ਦੋ ਹਜ਼ਾਰ ਚੌਵੀ ਦੇ ਚੋਣਾਂ 'ਚ ਵੀ ਦੇਖਣ ਨੂੰ ਮਿਲੀ ਹੈ, ਜਿੱਥੇ ਕਿ ਸਾਫ਼ ਤੌਰ ਤੇ ਅਸੀਂ ਕਹਿ ਸਕਦੇ ਹਾਂ ਕਿ ਰਾਜਾ ਵੜਿੰਗ ਨੂੰ ਜਿਹੜਾ ਹੈ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਹੈ। ਤਾਂ ਅਹਿਮ ਗੱਲ ਲੁਧਿਆਣਾ ਤੋਂ ਸਾਹਮਣੇ ਆਈ ਹੈ ਔਰ ਲੁਧਿਆਣਾ ਸੀਟ ਇਸ ਵੇਲੇ ਪੰਜਾਬ ਦੀ ਵੀ ਇੱਕ ਹੌਟ ਸੀਟ ਬਣਦੀ ਨਜ਼ਰ ਆ ਰਹੀ ਹੈ। ਦੂਸਰੀ ਸੀਟ ਖਡੂਰ ਸਾਹਿਬ ਦੀ ਗੱਲ ਕਰ ਲਈਏ, ਖਡੂਰ ਸਾਹਿਬ ਹਲਕਾ ਪੰਥਕ ਹਲਕਾ ਮੰਨਿਆ ਜਾਂਦਾ ਹੈ, ਜਿੱਥੇ ਕਿ ਆਲਰੇਡੀ ਪੰਥਕ ਉਮੀਦਵਾਰ ਮੈਦਾਨ 'ਚ ਨੇ, ਤਾਂ ਉਹਦੇ ਵਿੱਚ ਇੱਕ ਵੱਡਾ ਨਾਮ ਸੀ ਅੰਮ੍ਰਿਤਪਾਲ ਸਿੰਘ, ਤਾਂ ਉਹ ਵੀ ਜਿਹੜੇ ਨੇ ਇਸ ਵਾਰ ਚੋਣ ਮੈਦਾਨ 'ਚ ਆਜ਼ਾਦ ਤੌਰ ਤੇ ਉਤਰੇ ਸਨ, ਲੇਕਿਨ ਉਸ ਦੇ ਵਿੱਚ ਪੂਰਾ ਮੁਕਾਬਲਾ ਕਰਨ ਵਾਸਤੇ ਬਹੁਤ ਸਾਰੇ ਗੱਲਾਂ ਕੀਤੀਆਂ ਜਾ ਰਹੀਆਂ ਸਨ ਕਿ ਕਿਹਨਾਂ ਨੂੰ ਟਿਕਟ ਦਿੱਤੀ ਜਾਵੇ, ਲੇਕਿਨ ਕੁਲਬੀਰ ਜੀਰਾ, ਜੋ ਕਿ ਇੱਕ ਪੰਥਕ ਪਰਿਵਾਰ ਤੋਂ ਤਾਲੁਕ ਰੱਖਦੇ ਨੇ, ਤਾਂ ਕੁਲਬੀਰ ਜੀਰਾ ਨੂੰ ਜੋ ਹੈ ਇਸ ਵਾਰ ਮੌਕਾ ਦਿੱਤਾ ਗਿਆ ਹੈ ਕਿ ਉਹ ਇਸ ਵਾਰ ਚੋਣ ਮੈਦਾਨ 'ਚ ਉਤਰਨਗੇ। ਜੀਰਾ ਜੋ ਕਿ ਖਡੂਰ ਸਾਹਿਬ ਦਾ ਹੀ ਇੱਕ ਹਲਕੇ 'ਚ ਪੈਂਦਾ ਹੈ, ਕਿਉਂਕਿ ਅਗਰ ਇਹ ਸੀਟ ਦੀ ਗੱਲ ਕਰੀਏ, ਮਾਝਾ, ਮਾਲਵਾ, ਦੁਆਬਾ ਤਿੰਨੋਂ ਇਲਾਕੇ ਦੇ ਵਿੱਚ ਆਉਂਦੇ ਨੇ। ਦੋ ਛੇ ਸੀਟਾਂ ਕੱਲੇ ਅੰਮ੍ਰਿਤਸਰ ਔਰ ਤਰਨਤਾਰਨ ਦੀਆਂ ਨੇ, ਉਸ ਤੋਂ ਬਾਅਦ ਦੋ ਸੀਟਾਂ ਜਿਹੜੀਆਂ ਨੇ ਕਪੂਰਥਲਾ, ਸੁਲਤਾਨਪੁਰ ਲੋਧੀ ਤੋਂ ਵੀ ਆਉਂਦੀਆਂ ਨੇ, ਤੇ ਇੱਕ ਸੀਟ ਮਾਲਵੇ ਦੀ ਜਿਹੜੀ ਹੈ ਉਹ ਫਿਰੋਜ਼ਪੁਰ ਦਾ ਜਿਹੜਾ ਜੀਰਾ ਹੈ ਉਹ ਇਸ ਖਡੂਰ ਸਾਹਿਬ ਹਲਕੇ ਚ ਆਉਂਦੀ ਹੈ। ਤਾਂ ਕੁੱਲ ਮਿਲਾ ਕੇ ਹੁਣ ਇਸ ਹਲਕੇ ਦੀ ਵੀ ਗੱਲ ਕੀਤੀ ਜਾਵੇ ਤੇ ਇਸ ਹਲਕੇ ਦੇ ਵਿੱਚ ਸਥਿਤੀ ਕਾਫੀ ਕਲੀਅਰ ਨਜ਼ਰ ਆ ਰਹੀ ਹੈ। ਤੀਸਰੀ ਸੀਟ ਗੁਰਦਾਸਪੁਰ ਦੀ ਗੱਲ ਕੀਤੀ ਜਾਵੇ ਤਾਂ ਗੁਰਦਾਸਪੁਰ ਦੇ ਵਿੱਚ ਪਹਿਲਾਂ ਤੋਂ ਹੀ ਬਹੁਤ ਸਾਰੀ ਅਟਕਲਾਂ ਲਗਾਈਆਂ ਜਾ ਰਹੀਆਂ ਸਨ ਕਿ ਕੋਈ ਭਾਜਪਾ ਦਾ ਸਾਬਕਾ ਨੇਤਾ ਜਿਹੜਾ ਹੈ ਉਹ ਕਾਂਗਰਸ ਪਾਰਟੀ 'ਚ ਆ ਸਕਦਾ ਹੈ, ਲੇਕਿਨ ਇਸ ਵਿੱਚ ਸੁਖਜਿੰਦਰ ਸਿੰਘ ਸੁੱਖੀ ਰੰਧਾਵਾ, ਜੋ ਕਿ ਅਹਿਮ ਨਾਮ ਹੈ ਔਰ ਬੇਬਾਕ ਬੋਲਾਂ ਵਾਸਤੇ ਜਾਣੇ ਜਾਂਦੇ ਨੇ, ਇੱਕ ਕੜਾਕੇਦਾਰ ਲੀਡਰ ਵੀ ਉਹਨਾਂ ਨੂੰ ਮੰਨਿਆ ਜਾਂਦਾ ਹੈ, ਤਾਂ ਉਹਨਾਂ ਨੂੰ ਜਿਹੜਾ ਹੈ ਟਿਕਟ ਦਿੱਤੀ ਗਈ ਹੈ ਔਰ ਸਭ ਤੋਂ ਵੱਡੀ ਗੱਲ ਹੈ ਇਹ ਮੌਜੂਦਾ ਵਿਧਾਇਕ ਵੀ ਨੇ। ਤਾਂ ਇਸ ਵੇਲੇ ਤੁਹਾਨੂੰ ਦੱਸਣਾ ਚਾਹਾਂਗੇ ਕਿ ਮਾਝੇ ਦੇ ਖੇਤਰ ਦੇ ਵਿੱਚ ਅਗਰ ਗੱਲ ਕੀਤੀ ਜਾਵੇ ਤਾਂ ਦੋ ਵੱਡੇ ਨਾਮ ਉਤਾਰੇ ਗਏ ਨੇ, ਜਿਹਦੇ ਵਿੱਚ ਕਿ ਸੁਖਜਿੰਦਰ ਰੰਧਾਵਾ ਅਤੇ ਜੋ ਹੈ ਕੁਲਬੀਰ ਜੀਰਾ। ਤਾਂ ਇਹ ਵੱਡੇ ਨਾਮ, ਅਹਿਮ ਨਾਮ ਜਿਹੜੇ ਇਸ ਵੇਲੇ ਸਾਹਮਣੇ ਆਏ ਨੇ। ਤਾਂ ਚੌਥੀ ਸੀਟ ਹੈ ਅਨੰਦਪੁਰ ਸਾਹਿਬ ਤੋਂ, ਜਿੱਥੋਂ ਕਿ ਵਿਜੇਂਦਰ ਸਿੰਗਲਾ ਨੂੰ ਉਤਾਰਿਆ ਗਿਆ ਹੈ। ਤਾਂ ਇਸ ਸੀਟ ਦੇ ਉੱਤੇ ਪਿਛਲੇ ਕੁਝ ਦੋ ਦਿਨਾਂ ਤੋਂ ਨਾਮ ਆ ਰਿਹਾ ਸੀ ਕਿ ਸ਼ਾਇਦ ਇੱਕ ਵੱਡਾ ਚਿਹਰਾ ਉਤਾਰਿਆ ਜਾ ਸਕਦਾ ਹੈ, ਲੇਕਿਨ ਕਾਂਗਰਸ ਪਾਰਟੀ ਨੇ ਆਪਣੇ ਪੁਰਾਣੇ ਲੀਡਰਾਂ ਦੇ ਉੱਤੇ ਫੇਥ ਕਰਦੇ ਹੋਏ ਇਹ ਚਾਰ ਸੀਟਾਂ ਦਾ ਐਲਾਨ ਕੀਤਾ ਹੈ। ਹੁਣ ਕਾਫੀ ਜਿਹੜਾ ਹੈ ਮੁਕਾਬਲਾ ਦਿਲਚਸਪ ਹੋਣ ਦੀ ਉਮੀਦ ਹੈ। ਅਗਰ ਗੱਲ ਕਰੀਏ ਤਾਂ ਖਡੂਰ ਸਾਹਿਬ ਸੀਟ ਜਿਹੜੀ ਹੈ ਉੱਥੇ ਸਿੱਧੀ ਤੌਰ ਦੇ ਉੱਤੇ ਲੜਾਈ ਜਿਹੜੀ ਹੈ ਪੰਥਕ ਆਗੂਆਂ ਦੇ ਵਿੱਚ ਹੋਏਗੀ, ਕਿਉਂਕਿ ਵਿਰਸਾ ਸਿੰਘ ਵਲਟੋਹਾ ਮੈਦਾਨ 'ਚ ਨੇ, ਤਾਂ ਦੂਸਰੇ ਪਾਸੇ ਜਿਹੜਾ ਅੰਮ੍ਰਿਤਪਾਲ ਮੈਦਾਨ 'ਚ ਨੇ, ਕੁਲਬੀਰ ਜੀਰਾ ਆ ਚੁੱਕੇ ਨੇ। ਤਾਂ ਇਹ ਜਿਹੜੀਆਂ ਸੀਟਾਂ ਨੇ ਕਾਫੀ ਅਹਿਮ ਹੋ ਚੁੱਕੀਆਂ ਨੇ। ਤਾਂ ਇਸ ਦੇ ਵਿੱਚ ਹੁਣ ਦੱਸਣਾ ਚਾਹਾਂਗੇ ਕਿ ਰਾਜਾ ਵੜਿੰਗ ਰਾਜਾ ਵੜਿੰਗ ਨੂੰ ਕਿਉਂ ਉਤਰਨਾ ਪਿਆ, ਕਿਉਂਕਿ ਪੰਜਾਬ ਕਾਂਗਰਸ ਦੇ ਵਿੱਚ ਇਸ ਵੇਲੇ ਬਹੁਤ ਵੱਡਾ ਇੱਕ ਸਵਾਲ ਪੈਦਾ ਹੋ ਰਿਹਾ ਸੀ ਕਿ ਜੋ ਸਵਾਲ ਰਵਨੀਤ ਬਿੱਟੂ ਵੱਲੋਂ ਖੜਾ ਕੀਤਾ ਗਿਆ ਹੈ ਕਿ ਕਾਂਗਰਸ ਕੋਲ ਕੋਈ ਉਮੀਦਵਾਰ ਨਹੀਂ ਹੈ, ਤਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਸਿਆਸੀ ਸਟੇਟਮੈਂਟਸ ਜਿਹੜੀਆਂ ਨੇ ਉਹਨਾਂ ਵੱਲੋਂ ਲਗਾਤਾਰ ਦਿੱਤੀਆਂ ਜਾ ਰਹੀਆਂ ਸੀ। ਤਾਂ ਉਸ ਦਾ ਜਵਾਬ ਦੇਣ ਦੀ ਖਾਤਰ ਜਿਹੜਾ ਹੈ ਉਹਨਾਂ ਨੇ ਖੁਦ ਅਮਰਿੰਦਰ ਸਿੰਘ ਰਾਜਾ ਵੜਿੰਗ ਜਿਹੜੇ ਨੇ ਉਹ ਚੋਣ ਮੈਦਾਨ 'ਚ ਉਤਰੇ। ਤਾਂ ਖੁਦ ਪ੍ਰਧਾਨ ਨੇ, ਖੁਦ ਐਮਐਲਏ ਵੀ ਨੇ, ਤਾਂ ਪਾਰਟੀ ਦੇ ਪ੍ਰਧਾਨ ਵੀ ਨੇ। ਤਾਂ ਅਕਸ ਜਿਹੜਾ ਹੈ ਹੁਣ ਦਾਅ ਤੇ ਲੱਗ ਗਿਆ ਹੈ ਕਿ ਆਖਿਰਕਾਰ ਲੁਧਿਆਣਾ ਦਾ ਜੇਤੂ ਕੌਣ ਹੋਏਗਾ। ਲੇਕਿਨ ਕੁੱਲ ਮਿਲਾ ਕੇ ਸਾਰੀਆਂ ਸੀਟਾਂ ਜਿਹੜੀਆਂ ਨੇ ਇਸ ਵੇਲੇ ਫਸਦੀਆਂ ਨਜ਼ਰ ਆ ਰਹੀਆਂ ਨੇ ਔਰ ਹਰ ਕੋਈ ਪਾਰਟੀ ਜਿਹੜੀ ਹੈ ਉਹ ਰਿਸਕ ਨਹੀਂ ਲੈਣਾ ਚਾਹੁੰਦੀ, ਇਸ ਕਰਕੇ ਉਹਨਾਂ ਤੋਂ ਮਜ਼ਬੂਤ ਤੋਂ ਮਜ਼ਬੂਤ ਕੈਂਡੀਡੇਟ ਉਤਾਰਨਾ ਚਾਹੁੰਦੀ ਹੈ ਤਾਂ ਕਿ ਅਸੀਂ ਇਸ ਜਗ੍ਹਾ ਤੇ, ਇਸ ਸੀਟ ਦੇ ਉੱਤੇ ਜਿੱਤ ਹਾਸਲ ਕਰਨ ਦੀ ਕੋਸ਼ਿਸ਼ ਕਰ ਸਕੀਏ। ਤਾਂ ਸੁਖਜਿੰਦਰ ਰੰਧਾਵਾ ਅਗਰ ਗੱਲ ਕਰੀਏ ਤਾਂ ਇਸ ਨੂੰ ਹਿੰਦੂ ਡੋਮੀਨੇਟਿਡ ਏਰੀਆ ਵੀ ਮੰਨਿਆ ਜਾਂਦਾ ਹੈ, ਲੇਕਿਨ ਸੁਖਜਿੰਦਰ ਸਿੰਘ ਰੰਧਾਵੇ ਉਹਨਾਂ ਦੀ ਗੱਲ ਕਰੀਏ ਤਾਂ ਬਟਾਲਾ ਤੋਂ ਲੈ ਕੇ ਗੁਰਦਾਸਪੁਰ, ਦੀਨਾਨਗਰ ਤੱਕ ਉਹਨਾਂ ਦੀ ਇੱਕ ਚੰਗੀ ਪੈਠ ਹੈ ਔਰ ਆਪਣੇ ਬੇਬਾਕ ਬੋਲਾਂ ਵਾਸਤੇ ਵੀ ਜਾਣੇ ਜਾਂਦੇ ਨੇ। ਤਾਂ ਕੁੱਲ ਮਿਲਾ ਕੇ ਸੁਖਜਿੰਦਰ ਰੰਧਾਵਾ ਗੇਮ 'ਚ ਨੇ। ਤਾਂ ਚਾਰੇ ਪਾਸੇ ਸੀਟਾਂ ਕਲੀਅਰ ਹੋ ਚੁੱਕੀਆਂ ਨੇ। ਮੈਚ ਇੱਕ ਅੱਧੀ ਸੀਟ ਦੇ ਉੱਤੇ ਉਮੀਦਵਾਰ ਦਾ ਆਣਾ ਲਗਭਗ ਰੁਕ ਗਿਆ ਹੈ। ਖਾਸ ਕਰਕੇ ਫਿਰੋਜ਼ਪੁਰ ਦੀ ਸੀਟ ਦੀ ਗੱਲ ਕਰੀਏ ਤਾਂ ਬਾਕੀ ਸੀਟਾਂ ਤੇ ਉਮੀਦਵਾਰ ਲਗਭਗ ਤੈਅ ਹੋ ਚੁੱਕੇ ਨੇ। ਪਰ ਕਾਂਗਰਸ ਇਸ ਲੜਾਈ ਦੇ ਵਿੱਚ ਜਿੱਤ ਕਿਵੇਂ ਹਾਸਲ ਕਰੂਗੀ? ਕਿਉਂਕਿ ਜਿਸ ਤਰੀਕੇ ਦੇ ਨਾਲ ਜ਼ੋਰ ਅਜਮਾਇਸ਼ ਦੀ ਅਗਰ ਗੱਲ ਕੀਤੀ ਜਾਵੇ ਤਾਂ ਪੰਜਾਬ ਕਾਂਗਰਸ ਇਸ ਵੇਲੇ ਜਿਹੜੀ ਹੈ ਏੜੀ ਚੋਟੀ ਦਾ ਜ਼ੋਰ ਲਾ ਰਹੀ ਹੈ। ਸੱਤਾ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਔਰ ਉਹ ਆਮ ਆਦਮੀ ਪਾਰਟੀ ਜਿਸ ਦੇ ਨਾਲ ਕਿ ਕਾਂਗਰਸ ਭਾਈਵਾਲ ਜਿਹੜੀ ਹੈ ਦਿੱਲੀ ਦੇ ਵਿੱਚ ਹੈ, ਲੇਕਿਨ ਪੰਜਾਬ ਦੇ ਵਿੱਚ ਅੱਡ ਅੱਡ ਲੜ ਰਹੇ ਨੇ, ਇੱਕ ਦੂਜੇ ਦੇ ਖਿਲਾਫ ਲੜ ਰਹੇ ਨੇ ਔਰ ਬਿਆਨਬਾਜ਼ੀਆਂ ਵੀ ਸਾਹਮਣੇ ਆ ਰਹੀਆਂ ਨੇ। ਤੇ ਚਾਰ ਸੀਟਾਂ ਦੇ ਨਾਲ ਹੁਣ ਮੁਕਾਬਲਾ ਦਿਲਚਸਪ ਹੈ, ਪਰ ਜਨਤਾ ਦੇ ਹੱਥ 'ਚ ਫੈਸਲਾ ਹੈ ਕਿ ਉਹ ਆਪਣਾ ਸਿਕੰਦਰ ਕਿਸ ਨੂੰ ਬਣਾਉਂਦੀ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.